ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 7-8 ਬੈੜਾਂ ਦਿਖਾਵਾਂਗੇ, ਸੂਈਆਂ ਸਵਾਈਆਂ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਬਾਈ ਜੀ।
ਜੀ।
ਮੋਬਾਈਲ ਨੰਬਰ ਹੈਗਾ 9815569107 ਜੀ।
9815569107।
ਹਾਂਜੀ।
ਪਹਿਲੇ ਨੰਬਰ ਜਿਹੜੇ ਆਪਾਂ ਸਿੰਗਾਂ ਵਾਲੀ ਬੈੜ ਦੇਖ ਰਹੇ ਆ ਬਾਈ ਜੀ, ਕਿਹੜਾ ਸੂਆ ਸੂਈ ਹੋਈ ਆ?
ਬਾਈ ਜੀ, ਦੂਜਾ ਸੂਆ ਸੂਈ ਹੈਗੀ।
ਜੀ।
ਪਲੂਣ ਦਾ ਦੁੱਧ 32 ਕਿਲੋ ਜਮਾ ਨੈਟ ਦਿੱਤਾ ਹੋਇਆ ਵੀਰੇ।
ਅੱਛਾ, ਪਲੂਣ ਦਾ ਦੁੱਧ 32 ਕਿਲੋ ਤੇ ਨਾੜੂਆ ਨਾੜੂਆ ਬੱਚੇ ਦਾ ਨਾਲ ਆ ਹਨਾ?
ਹਾਂ, ਛੇ ਦੰਦ ਹੈਗੀ ਮੂੰਹੋਂ ਅਜੇ। ਜਮਾ ਨਾ ਬਾਈ, ਆਹ ਜਿਹੜੀ ਰਾਤ ਲੰਘੀ, ਇਹ ਤੋਂ ਪਿਛਲੀ ਰਾਤ ਹੀ ਸੂਈ ਆ।
ਜੀ।
ਆਹ ਦਿਖਾ ਦਿਓ, ਪਿਓਰ ਛੇ ਦੰਦ ਆ।
ਕੰਨੀਆਂ ਹੈਗੀਆਂ। ਤੇ ਬੱਚਾ ਕੀ ਆ?
ਬੱਚਾ ਬਾਈ ਜੀ।
ਅੱਛਾ, ਮਗਰ ਆ ਗਿਆ ਤੇ ਬੱਚਾ। ਤੇ ਇਹਦੀ ਗੱਲ ਕਰੀਏ ਵੀ ਦੁੱਧ ਹੁਣ ਸਟਾਰਟਿੰਗ ਕਿੰਨਾ ਹੈਗਾ?
ਬਾਈ ਹੁਣ ਇਹ ਮੰਨੋ ਵੀ 20 ਕਿਲੋ ਤੋਂ ਬੋਲੀ ਸਟਾਰਟ ਆ ਗਿਆ ਇਸ ਟਾਈਮ ਜਮਾ।
10 ਕਿਲੋ ਪਰ ਟਾਈਮ ਦਾ।
ਹਾਂ, ਐਵੇਂ ਕਹਾਉਣ ਨੂੰ ਚਾਹੇ 28 ਕਹਾ ਲਓ, 30 ਕਹਾ ਲਓ ਵੀ ਹੈਗਾ ਬਾਈ, ਉਹਦਾ ਕੀ ਫਾਇਦਾ, ਪਰ ਜਿਹੜਾ ਭੈਣ ਭਰਾ ਲੈ ਗਿਆ, ਜੇ ਮੇਰੇ ਕੋਲੇ ਖੜੀ ਰਹਿ ਗਈ ਤਾਂ 35 ਕਿਲੋ ਦੁੱਧ ਨਾਪ ਕੇ ਦੇ ਦੂੰ ਬਾਈ।
ਤੇ ਜੀ, ਚੱਲ ਕਹਿਣ ਦਾ ਭਾਵ ਗਾਂ ਚੰਗੀ ਆ, ਵੱਡੀ ਆ, 30 ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ ਵੀ।
ਹਾਂ, 30 ਕਿਲੋ ਦਾ ਬਾਈ ਮੌਸਮ ਬੜਾ ਵਧੀਆ ਹੈਗਾ, 30 ਕਿਲੋ ਦਾ ਹੁਣ ਜਮਾ ਐ ਮੰਨ ਵੀ ਮਾੜੀ ਗਾਂ ਦੇ ਦਿੰਦੀ ਆ।
ਮੇਨ ਗੱਲ ਜੇਰ ਜੂ ਰੋਕੇ ਆ।
ਹਾਂ ਬਾਈ, ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ ਨਾ, ਉਹ ਤੇਰਾ ਹੀ ਗੱਲ ਆ ਜਾਂਦੀ ਹੈ ਢਿੱਲੋਂ।
ਜੀ ਜੀ
ਵੀ ਹੁਣ ਜੇ ਆਪਾਂ ਇੱਥੇ ਵੀਡੀਓ 'ਚ ਕਹਿੰਦੇ ਆ ਨਾ ਬਾਈ, ਕਈ ਬੰਦੇ ਕੀ ਕਰਦੇ ਆ ਨਾ, 35 ਕਿਲੋ ਦੁੱਧ ਆ ਬਾਈ ਇੱਥੇ ਬੰਨ ਜਿਓ, ਆਪਣੇ ਕੋਲ ਉਹ ਕੰਮ ਹੈ ਨਹੀਂ।
ਜੀ।
ਗਾਂ ਦੇ ਕੋਈ ਜੇਰ ਰਹਿੰਦੀ ਹੋਵੇ, ਭਾਰ ਦੀ ਸ਼ਿਕਾਇਤ ਹੋਵੇ, ਥਣ ਘੱਟ ਵੱਧ ਹੋਵੇ, ਸ਼ਰਲਾਪੁਰ ਹੋਵੇ, ਉਹ ਚੀਜ਼ ਦੇ ਆਪਾਂ ਜ਼ਿੰਮੇਵਾਰ ਆ।
ਜੀ, ਉਹ ਜ਼ਿੰਮੇਵਾਰ।
ਦੁੱਧ ਜਾ ਕੇ ਤੁਹਾਡੀ ਕੇਅਰ ਦਾ ਬਾਈ।
ਪੈਸੇ ਕਿੰਨੇ ਰੇਟ ਇਹਦਾ?
ਰੇਟ ਬਾਈ ਜੀ 1,20,000 ਦੀ ਵੱਛੀ ਦੇ ਦਾਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ ਜੀ।
ਹਾਂ, ਮਾਨਤਾਨ ਕਰ ਦਿਆਂਗੇ।
ਅੱਗੇ ਆ ਜਾਓ ਬਾਈ ਜੀ 2 ਨੰਬਰ ਤੇ। ਇਹਦੇ ਮਗਰ ਵੱਛੀ ਹੈ ਨਾ?
ਇਹਦੇ ਮਗਰ ਵੱਛੀ ਹੈ ਜੀ।
ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਵੀ ਇਸ ਰਾਤ ਦੀ ਇਕੱਠੀਆਂ ਸੂਈਆਂ ਬਈ, ਬਸ ਇਹ ਐ ਮੰਨੋ ਵੀ ਰਾਤ ਨੂੰ 9-10 ਵਜੇ ਸੂਈ ਆ, ਇਹ ਤੜਕੇ 4 ਵਜੇ ਸੂਈ ਆ।
ਠੀਕ ਹੈ ਜੀ। ਠੀਕ ਹੈ, ਤੇ ਜੇਰ ਜੱਪਾ ਇਹਦਾ ਵੀ ਡਨ।
ਐਨ ਓਕੇ ਜਮਾ ਬਈ।
ਠੀਕ ਹੈ, ਤੇ
ਜੇਰਾਂ ਜੱਪਿਆਂ ਦੀ ਆਪਣੀ ਫੁੱਲ ਗਰੰਟੀ ਹੋਊ ਬਈ ਯਾਰ, ਕਿਸੇ ਚੀਜ਼ ਦੀ ਵੀ ਕੋਈ ਜਾਨਵਰ ਚ ਉਹ ਹੋਵੇ।
ਜੀ, ਤੇ ਗੱਲ ਕਰੀਏ ਆਪਾਂ ਇਹਦੇ ਦੁੱਧ ਦੀ, ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਇਹਦਾ 24 ਕਿਲੋ ਦੱਸਿਆ ਮਾਲਕ ਨੇ, ਜਿਹੜੇ ਬੰਦੇ ਆਪਾਂ ਲਈ ਆ ਫਾਰਮ 'ਚੋਂ, ਵੀ 24 ਕਿਲੋ ਪਲੂਣ ਦਾ ਦਿੱਤਾ ਹੋਇਆ।
ਗੱਲ ਮਾਲਕ ਨੇ
ਜਿਹੜਾ ਭੈਣ ਭਰਾ ਲਊਗਾ 24 ਕਿਲੋ ਮੰਨ ਕੇ ਲੈ ਲਵੇ। ਹੁਣ ਇਹ ਮੰਨੋ ਵੀ ਇਹ 18 ਹੋਵੇ, 17 ਹੋਵੇ, 15 ਕਿਲੋ ਬੋਲੀ ਖੁੱਲੀ ਮੰਨ ਕੇ ਲੈ ਲਵੇ।
ਇੱਕ ਤਰ੍ਹਾਂ ਦੀ ਮੱਝ ਹੀ ਆ, ਥਣ ਮੋਟਾ ਹਨਾ
ਮੈਂ ਕਿਹਾ ਬਾਹਲੀ ਚਬਾਈ ਚਬੂਈ ਦੀ ਚੰਗੀ ਆ। ਆਪਾਂ ਸਾਰੀਆਂ ਬੈੜਾਂ ਦੀ ਧਾਰਾਂ ਮਾਰ ਕੇ ਇੱਕ ਕਲਿੱਪ ਲਾ ਦਾਂਗੇ, ਕਿਉਂਕਿ ਜਦੋਂ ਆਪਾਂ ਸਾਰੀਆਂ ਧਾਰਾਂ ਮਾਰਨ ਲੱਗੇ ਨੇ ਵੀਡੀਓ ਲੰਬੀ ਹੋ ਜਾਂਦੀ ਹੈ।
ਜੀ। ਇਹਦਾ ਰੇਟ ਕੀ ਰਹੂ ਜੱਗੀ?
ਇਹ 95,000 ਦੀ ਵੱਛੀ ਦੇ ਦਾਂਗੇ ਜੀ।
95,000 ਦੀ ਬੈੜ, ਮਗਰ ਇਹਦੇ ਵੱਛੀ ਆ ਹਨਾ
ਹਾਂਜੀ, ਮੈਂ ਕਹਿੰਦਾ ਵੱਛੀ ਆ, ਬਹੁਤ ਕੁਆਲਿਟੀ ਵਾਲੀ ਵੱਛੀ ਆ, ਸੀਮਨ ਵਗੈਰਾ ਦਾ ਸਾਰੀ ਆਪਣੇ ਕੋਲ ਡਿਟੇਲ ਹੈਗੀ ਜੇ ਬਾਕੀ।
ਜੀ। ਅੱਗੇ ਬਾਈ ਜੀ ਦੇਖ ਰਹੇ ਆ 3 ਨੰਬਰ ਤੇ ਆਪਾਂ ਕਾਲੀ ਬੈੜ ਆ।
ਕਾਲੀ ਵੈੜ ਦੇ ਬਾਈ ਹਜੇ ਐ ਮੰਨੋ ਵੀ 24 ਤਰੀਕ ਨੂੰ ਦਿਨ ਪੂਰੇ ਆ।
ਅੱਛਾ, ਅਜੇ ਕੱਚੀ ਆ ਹਫ਼ਤੇ ਖੰਡ ਦੀ।
ਹਾਂ, ਹਫਤਾ ਖੁੱਲ੍ਹਾ ਹੀ ਲੈ ਜੂਗੀ।
ਜੀ।
ਪੰਜ ਚਾਰ ਕਾ ਟੀਪਾਂ ਮਾਰਦੀ ਐ ਜਮਾ।
ਜੀ। ਤੇ
28 ਕਿਲੋ ਦੁੱਧ ਬਾਈ ਪਲੂਣ ਦਾ ਦਿੱਤਾ ਹੋਇਆ।
ਅੱਛਾ, ਇਸ ਵਾਰ ਚਾਹੇ ਅਗਲਾ 30 ਮੰਨ ਲਏ, ਚਾਹੇ ਮੰਨ ਲਏ 25।
ਚਾਹੇ 30 ਮੰਨ ਲੈ, ਚਾਹੇ 25 ਮੰਨ ਲੈ, ਜਦੋਂ ਗੱਭਣ ਆ ਬਾਈ ਹਨਾ, ਕੁਛ ਹੀ ਮੰਨ ਲੈ ਕੋਈ ਭੈਣ ਭਰਾ।
ਜੀ। ਜੀ। ਤੇ ਇਹਦਾ ਰੇਟ ਕੀ ਰਹੂ ਇਹਦਾ?
ਬਾਕੀ 1,10,000 ਦੀ ਵੈੜ ਦੇ ਦਾਂਗੇ ਬਾਈ।
1,10,000 ਦੀ।
ਹਾਂ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ ਬਾਈ, ਮਾਨਤਾਨ ਕਰਦੇ, ਪਰ ਇੱਕ ਗੱਲ ਆ ਬਾਈ, ਜਿਹੜਾ ਵੀ ਕੋਈ ਭੈਣ ਭਰਾ ਫਾਰਮ ਵਾਲਾ ਬੜਾ ਲੈ ਗਿਆ, ਐ ਮੰਨ ਲਾ ਵੀ ਮਾਰ ਨਹੀਂ ਪਾਉਂਦੀਆਂ, ਆ ਪੱਥਰ ਵਰਗੀਆਂ ਵਹਿੜਾਂ ਨੇ।
ਜੀ। ਜੀ। ਅੱਛਾ, 1,10,000 ਮੌਕੇ ਤੇ ਗੁੰਜਾਇਸ਼ ਆਪਾਂ ਕਰ ਦਾਂਗੇ। ਤੇ ਸੂਣ ਦੇ ਵਿੱਚ ਇਹਦਾ ਹਫਤਾ ਬਾਕੀ ਰਹਿ ਗਿਆ ਹਨਾ?
ਇੱਕ ਹਫ਼ਤਾ ਬਾਕੀ ਆ ਬਾਈ, ਕਿਸੇ ਲੋਟ ਬੈਠਾ ਕਦੇ ਨਹੀਂ ਜਾਂਦਾ, ਆਪਣੀ ਦੇਖੀ ਹੋਈ ਆ ਪਿਛਲੇ ਸੂਏ ਦੀ, ਬਹੁਤ ਜ਼ਿਆਦਾ ਲੇਵਾ ਬਣਾਉਂਦੀ।
ਜੀ। ਅੱਗੇ ਆ ਗਈ 4 ਨੰਬਰ ਸਾਹੀਵਾਲ।
ਹਾਂ ਬਾਈ, ਇਹਦੇ ਮਗਰ ਵੀ ਬੱਚਾ ਹੈਗਾ ਜੀ।
ਜੀ। ਕੈ ਕੁ ਦਿਨ ਹੋ ਗਏ?
ਇਹਦੇ ਥੱਲੇ ਹੁਣ ਬਾਈ ਜੀ ਐ ਮੰਨੋ ਵੀ 18 ਹੋਵੇ, 17 ਹੋਵੇ, 16 ਕਿਲੋ ਬੋਲੀ ਮੰਨ ਕੇ ਲੈ ਲੈ ਜਿਹੜਾ ਭੈਣ ਭਰਾ ਲਊਗਾ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਆ ਬਾਈ।
ਚੌਥਾ ਦਿਨ ਸੂਈ ਨੂੰ ਆ।
ਹਾਂ, ਠੰਡੀ ਸੀਲ ਦਾ ਤਾਂ ਐ ਮੰਨ ਲਾ ਯਾਰ, ਚਾਹੇ ਜਵਾਕ ਥਣਾਂ ਨਾਲ ਝੂਟੀ ਜਾਣ, ਲੱਤ ਚੱਕਣ ਦਾ ਤਾਂ ਪਤਾ ਹੀ ਨਹੀਂ।
ਤੇ ਕਿੰਨਾ ਦੁੱਧ ਹਾਈਐਸਟ ਪਾ ਦੂ? 20 ਕਿਲੋ?
20 ਕਿਲੋ ਖੁੱਲਾ ਪਾ ਦੂਗੀ ਬਾਈ। ਇੱਕ ਹੋਰ ਗੱਲ ਆ ਵੀਰੇ, ਜਿਹੜੀਆਂ ਆਹ ਵਹਿੜਾਂ ਆਪਾਂ ਹੁਣ ਦਿਖਾ ਰਹੇ ਆ, ਇਹ ਤੋਂ ਗਾਹਾਂ ਦੋ ਵਹਿੜਾਂ ਦਿਖਾਵਾਂਗੇ, ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਛੱਡਿਆ ਵਾ, ਕੋਈ ਡੰਗ ਨਹੀਂ ਛੱਡਿਆ ਹੋਇਆ।
ਜੀ। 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 ਜੀ।
ਇਹਨਾਂ ਵਹਿੜਾਂ ਦੀ ਚਵਾਈ ਹੋਈ ਹੋਈ ਆ 6 ਵਜੇ ਦੀ, ਬਿਲਕੁਲ ਬੂੰਦ ਬੂੰਦ ਖਾਲੀ ਕਰੀਆਂ ਹੋਈਆਂ ਨੇ ਇਹ।
ਜੀ। ਕੋਈ ਆਪਣਾ ਵੀਡੀਓ ਦਾ ਅੱਜ ਟਾਈਮ ਹੈ ਨਹੀਂ ਸੀ, ਮੈਂ ਆ ਗਿਆ ਕਰਕੇ ਤੂੰ ਕੱਲ ਮੈਨੂੰ ਫੋਨ ਲਿਆ ਸੀ, ਕੱਲ ਮੇਰੇ ਤੋਂ ਆਇਆ ਨਹੀਂ ਗਿਆ।
ਹਾਂ, ਉਹ ਤਾਂ ਹੁਣ ਕੁਦਰਤੀ ਤੁਸੀਂ ਆ ਗਏ ਹਨਾ। ਹਾਂ,
ਤੇ ਅੱਜ ਵੀਡੀਓ ਬਾਈ ਕੋਈ ਇਹ ਨਹੀਂ ਮੰਨ ਕੇ ਚੱਲੋ ਸਿਸਟਮ ਨਹੀਂ ਵੀ ਆਪਾਂ ਵੀਡੀਓ ਪਾਉਣੇ ਘੰਟਾ ਖੰਡ ਛੱਡੇ ਵੀ ਆ। ਤੇ
ਕਿਉਂਕਿ ਆਪਾਂ ਅੱਗੇ ਵੀਡੀਓ ਪਾਉਂਦੇ ਆ ਬਾਈ, ਚਲੋ ਹੁਣ ਸਾਰੇ ਵਪਾਰੀ ਨੂੰ ਲਾਲਚ ਹੁੰਦਾ ਹੀ ਆ।
ਥੋੜਾ ਪਸ਼ੂ ਦਿਖੇ ਥੱਲੇ ਹਨਾ।
ਹਾਂ ਵੀ ਪਸ਼ੂ ਥੱਲੇ ਦਿਸੇ, ਪਰ ਇਹ ਜਮਾ ਬੂੰਦ ਬੂੰਦ ਖਾਲੀ ਕਰੀਆਂ ਹੋਈਆਂ। 16 ਕਿਲੋ ਦੀ ਆਪਾਂ ਗਾਰੰਟੀ ਤੇ ਭੇਜ ਦਾਂਗੇ, ਜੇ 5.75 ਵੀ ਨਿਕਲ ਜੇ ਤਾਂ ਆਉਣ ਜਾਣ ਦਾ ਕਿਰਾਇਆ ਦੇ ਕੇ ਭੇਜ ਦਾਂਗੇ।
ਰੇਟ ਦਾ ਜੱਗੀ ਕੀ ਆ?
75,000 ਦੀ ਵਹਿੜ ਦੇ ਦਿਆਂਗੇ।
ਆਜੋ ਅੱਗੇ ਖੜੀ ਆ 5 ਨੰਬਰ ਤੇ। 1 2 3 4 5 ਨੰਬਰ। ਇਹ ਆ ਗਈ ਥੋੜੀ ਮਧਰੀ ਗੋਡੀ ਦੀ ਹਨਾ।
ਤਾਜੀ। ਹਾਂ ਬਾਈ, ਜਰਸੀ ਵਾਲਾ ਕੱਦ ਆ, ਬੜੀ ਵੱਡੀ ਨਹੀਂ ਹੈਗੀ।
ਬੱਚਾ ਕੀ ਆ ਮਗਰ?
ਇਹਦੇ ਮਗਰ ਵੀ ਬੱਚਾ ਬਾਈ ਜੀ।
ਤੇ ਕਹਿ ਦਿਨਾਂ ਦੀ ਸੂਈ ਵੀ ਆ?
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਹੀ ਇਹਨੂੰ ਆ ਬਾਈ, ਇਹ ਤੇ ਸਾਹੀਵਾਲ ਇਕੱਠੀਆਂ ਹੀ ਸੂਈਆਂ।
ਤੇ ਦੁੱਧ ਹੁਣ ਕਿੰਨਾ ਨਿਬੜ ਜੂ?
ਦੁੱਧ ਬਾਈ ਜਿਹੜਾ ਚੋਣ ਦਾ ਹੈਗਾ ਹੁਣ ਉਹ 14 ਕਿਲੋ ਜਮਾ ਹੈ ਨੈਟ ਤੇ, 7 ਕਿਲੋ ਪਰ ਟਾਈਮ ਦਾ, ਚਾਹੇ ਬੰਦਾ ਤੇ ਲੀਟਰ ਲਾ ਲੇ ਚਾਹੇ ਕੰਡਾ ਲਾ ਲੇ।
ਜੀ। ਅੱਛਾ, ਨਿਬੜੂਗਾ।
ਹਾਂ,
ਰੇਟ ਕੀ ਰਹੂ ਇਹਦਾ?
ਇਹ 62,000 ਦੀ ਵੱਛੀ ਦੇ ਦਾਂਗੇ ਜੀ।
ਅੱਛਾ, 62,000 ਦੀ ਬੱਚੀ ਵਿੱਚ ਜਿਹੜੀ ਕਹਿ ਦਿੰਦੇ ਆ ਤੇ ਅਸੀਂ 45,000 ਦੀ ਨਿੱਕੀ ਜਿਹੀ ਬੱਚੀ ਲੈ ਲਈ, 50,000 ਦੀ ਲੈ ਲਈ, 62,000 ਦੀ ਲੈ ਜਾਓ।
ਬਾਈ ਇਹਦੇ ਨਾਲੋਂ ਹੋਰ ਗੱਲ ਆ ਬਾਈ, ਜਿਹੜਾ ਅੱਜ ਵੱਛੀ ਲੈ ਕੇ 35 ਦੀ, 40 ਦੀ, 50 ਦੀ ਪਾਲਦਾ ਗਾ, ਉਹਦੇ ਨਾਲੋਂ ਅਗਲੇ ਨੂੰ ਗਾਂ ਲੈਣ 'ਚ ਫਾਇਦਾ ਇਹ ਹੈ, ਮੰਨ ਲਓ ਹਜੇ ਦੰਦਾਂ 'ਚ ਆ।
ਜੀ। ਕੱਲ ਕਿਸੇ ਬੰਦੇ ਦੀ ਮੈਂ ਵੀਡੀਓ ਤੇ ਬੈਠੇ ਫੋਨ ਨੰਬਰ ਲਾ ਲਿਆ, ਦੋ ਬੱਚੀਆਂ ਕਹਿੰਦਾ 85 ਦਾ ਦੇਣੀ ਆ।
ਫਿਰ ਉਹ ਕਿੱਦੇ ਹਜੇ ਸੂਈਆਂ ਕਿੱਦੇ।
ਤੇ ਮੈਂ ਕਿਹਾ ਵੀ ਹਾਂ ਕੋਈ ਰਿਕਾਰਡ ਕੀ? ਕਹਿੰਦਾ ਤੈਨੂੰ ਤਾਂ ਬਾਈ ਕੀ ਪਤਾ ਇਹਦੇ ਬਾਰੇ।
ਅੱਛਾ,
ਤੇ ਮੈਂ ਕਿਹਾ ਵੀ ਗਾਂ ਆ ਜਾਂਦੀ ਆ, ਕਹਿੰਦਾ ਉਹ ਨਹੀਂ ਆਉਂਦੀਆਂ ਗੀਆਂ। ਉਹ ਕਾਰਨ ਕੀ ਇੱਥੇ ਸਭ ਕੁਝ ਜਾਣਦਾ, ਲਾ ਜਹਾਜ਼ ਤੋਂ ਲੈ ਕੇ ਸਾਨੂੰ ਆਂਡਿਆਂ ਦੇ ਭਾਅ ਤੱਕ ਦਾ ਪਤਾ ਵੀ ਕਿਹੜੀ ਚੀਜ਼ ਕਿਵੇਂ ਹੈ। ਵਿੱਚ ਲਿਆ ਕੇ ਇੱਕ ਦੋ ਬੱਚੇ ਕਰੀ ਬਰੀਡਰ ਬਣਨ ਲੱਗ ਜਾਂਦੇ ਆ, ਹਨਾ।
ਉਹੀ ਗੱਲ ਆ ਬਾਈ ਯਾਰ, ਹੁਣ ਆਪਾਂ ਨੂੰ ਕਈ ਸਾਲ ਹੋ ਗਏ ਤੈਨੂੰ ਮੇਰੀ ਵੀਡੀਓ ਪਾਉਂਦੇ ਨੂੰ, ਜੇ ਆਪਣਾ ਕੰਮ ਸਾਫ ਸੁਥਰਾ ਹੈਗਾ, ਸਿੱਧਾ ਕੰਮ ਕਰਦੇ ਤਾਂ।
ਹੁਣ ਬਾਹਰ ਆਪਾਂ ਕਿੰਨਾ 62 ਗਿਆ 65 ਦਾ, 62,000 ਦੇ 60,000 ਦੀ ਗਾਂ ਜਾਵੜੇ ਤੇ ਟੀਕਾ ਭਰਾ
ਬਾਹਰ ਗਿਆ ਬਾਈ, 2000 ਛੋੜ ਕਰ 60 ਹੀ ਰਹਿ ਗਿਆ। 40,000 ਦੀ ਇਹ ਤੋਕੜ ਵਿਕ ਜੂ ਨੂੰ, ਜਦੋਂ ਮਰਜ਼ੀ ਵੇਚਦਾ ਤੇ ਗੱਭਣ ਨੂੰ।
ਦੇ ਕੇ ਜਾਂਦੀ ਆ। ਅੱਗੇ ਆ ਗਈਆਂ ਜਰਸੀਆਂ,
ਜਰਸੀ ਦਾ ਤਾਂ ਨਗੀਨਾ ਹੀ ਆ ਬਾਈ, ਚਾਰ ਦੰਦ ਆ ਪਿਓਰ, ਹਫਤਾ ਲੈ ਜੂ ਹਜੇ ਵੀਰੇ।
ਕਿੰਨੇ ਦਿਨ ਕੱਢਦੀ ਆ? ਅੱਛਾ, ਹਫਤਾ ਲੈ ਜੂਗੀ, ਚਾਰ ਦੰਦ, ਪਹਿਲਾ ਸੂਆ
ਪਿਓਰ ਚੌਕੀ ਆ ਜਮਾ, ਪਹਿਲਾਂ ਨੂੰ ਸੁਣਦੀ ਆ ਬਾਈ, ਬਾਹਲੀ ਟੌਪਰ ਬਣੂ ਥੱਲੋਂ ਦਾ, ਪਲਾਂਟ ਲਾ ਦੂ ਲੇਵੇ ਵਾਲੇ ਦਾ।
ਜੀ। ਤੇ ਜੱਗੀ ਸੂਣ ਦੇ ਵਿੱਚ ਤੇ 4 ਦਿਨ ਹੀ ਬਾਕੀ ਆ।
ਨਹੀਂ, ਹਫਤਾ ਪਿਆ ਬਾਈ ਜੀ, ਚਾਰ ਦੰਦ ਆ ਗਈ।
ਅੱਛਾ ਹਾਂ, ਚਾਰ ਦੰਦ, ਹਫਤਾ ਬਾਕੀ, ਲੇਵੇ ਲੂਵੇ ਦੀ ਬੜੀ ਸੁੱਚੀ ਆ, ਹਨਾ।
ਹਾਂ ਹਾਂ, ਬਹੁਤ ਫਿਟਿੰਗ ਫੁਟਿੰਗ ਬਹੁਤ ਸੋਹਣੀ ਹੈ ਬਾਈ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਯਾਰ ਜਿਹੜੀ ਵੱਛੀ ਦੀ ਕੁਆਲਿਟੀ ਆ ਬਾਈ, ਬਣਾ ਬੇਟਾ 20 ਕਿਲੋ ਪਾਉਣਾ ਚਾਹੀਦਾ।
ਰੇਟ ਕੀ ਰਹੂ ਜੱਗੀ ਦਾ?
85,000 ਦੀ ਦੇ ਦੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂ, ਮਾਨਤਾਨ ਕਰਦੇ
ਸੋ 85,000 ਦੀ ਵੱਛੀ ਤੇ ਕੱਦ ਕਾਠ ਬਾਕੀ ਠੰਡੀ ਜਾਨ ਪ੍ਰਾਣ, ਹਨਾ, ਜਿੱਥੇ ਰੋਕ ਲਾ ਉੱਥੇ ਹੀ ਖੜ ਜਾਂਦੀ ਆ ਜੀ।
ਬਾਹਲੀ ਠੰਡੀ ਆ ਬਾਈ ਯਾਰ, ਤੂੰ ਐ ਮੰਨ ਲੈ ਜਿੱਥੇ ਮਰਜ਼ੀ ਬੰਨ ਲਾ ਵਿਚਾਰੀ ਨੂੰ।
ਸੋ ਬਾਕੀ
ਆ ਜਰਸੀ ਕਹਿ ਜਾਂਦਾ ਬਾਈ, ਉਹ ਨਹੀਂ ਹੈਗੀ ਵੀ ਜਿਵੇਂ ਨਿੱਕੀਆਂ ਜਿਹੀਆਂ ਕੱਦੂ ਜਾਂ ਹੁੰਦੀਆਂ, ਉਹ ਚੀਜ਼ ਨਹੀਂ, ਪੰਜਾਬ ਵਾਲੀ ਪਿਓਰ ਆ ਜਮਾਂ, ਦਿਖਾ ਦੇ।
ਜੀ ਜੀ। ਤੇ ਅੱਗੇ ਇਹਦੇ ਨਾਲ ਦੇਖਦੇ ਆ ਜਰਸੀ ਦੇ ਆਪਾਂ
ਇਹ ਕੱਚੀ ਆ ਵੱਛੀ ਬਾਈ, ਹਜੇ ਤੇ 10-12 ਦਿਨ ਪਏ ਹੋਂ।
ਜੀ।
ਵੈਸੇ ਵੀਡੀਓ ਪਾਉਣ ਵਾਲਾ ਇਹਦਾ ਕੋਈ ਮਕਸਦ ਹੈ ਨਹੀਂ ਸੀ।
ਅੱਛਾ, ਕੱਚੀ ਜ਼ਿਆਦਾ ਹਨਾ।
ਹਾਂ, ਆਪਾਂ ਪਾ ਦਿੰਦੇ ਆ ਚੱਲ ਨਾਲ ਹੀ ਕੋਈ ਭੈਣ ਭਰਾ ਮੰਗਾ ਲੈਂਦਾ ਕਿ ਯਾਰ ਮੈਂ ਤਾਂ ਇਹ ਦੰਦ ਵੀ ਨਹੀਂ ਚੈੱਕ ਕਰੇ।
ਅੱਛਾ ਅੱਛਾ, ਦੋ ਦੰਦ ਆ ਗਈ ਹਨਾ ਇਹ।
ਪਿਓਰ ਦੋ ਦੰਦ ਆ ਬਾਈ,
ਸੂਰਜ ਦੰਦ ਇਹਦੇ ਪੱਟ ਕੇ ਆਪਾਂ ਦੇਖ ਲਏ, ਕਰ ਲਈ ਮਾੜਾ ਥੱਲੇ। ਦੋ ਦੰਦ ਵੱਛੀ, ਬਸ ਠੀਕ ਆ, ਓਕੇ।
ਜਮਾ ਪਿਓਰ ਦੋ ਦੰਦ ਆ ਬਾਈ।
ਤੇ ਇਹਦਾ ਜੱਗੀ ਭਾਅ ਬਣਦਾ?
ਇਹ ਬਾਈ ਜਿਵੇਂ ਹੁਣ ਅੱਜ ਕੱਚੀ ਆ ਵੱਛੀ, ਆਪਾਂ ਕੱਚੀ ਕੱਚੀ 52,000 ਦੀ ਦੇ ਦਾਂਗੇ।
ਅੱਛਾ, ਕੱਲੇ 52,000 ਦੀ।
ਹਾਂ,
ਵਿੱਚ ਵੀਰ ਕਹਿੰਦਾ ਤੋਕੜ ਗਾਂ ਲੈ ਲਾਂਗੇ ਅਸੀਂ, ਉਹ ਲੈ ਲਾਂਗੇ। ਸੋ 52,000 ਵਾਲੀ
ਇੱਕ ਗੱਲ ਆ ਬਾਈ, ਲੇਵੇ ਤੇ ਪਲਾਂਟ ਲਾ ਦੂਗੀ, ਮਾਂ ਇਹਦੀ ਬਾਹਲੀ ਚੰਗੀ ਆ, ਕਰੈਕਟਰ ਬਾਹਲੇ ਚੰਗੇ ਆ ਗਾਂ ਦੇ, ਜਿਹੜੀ ਗਾਂ ਦੀ ਵੱਛੀ ਆ।
ਜੀ।
ਆਪਣੇ ਕੋਲ ਇਹ ਵੱਟੇ ਚ ਆਈ ਆ ਇਹ।
ਅੱਛਾ, ਬਾਅਦ ਘੱਟ ਚਾਹੀਦੀ ਆ।
ਹਾਂ, ਮੱਝ ਦੇ ਵੱਟੇ ਚ ਆਈ ਹੋਈ ਆ ਆਪਣੇ ਕੋਲ ਦਾ ਕਰਮ।
ਅੱਛਾ, ਨੰਬਰ ਜੱਗੀ 98153 917।
ਨਾ 107 ਜੀ।
ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।